ਹੜ ਜਿਹੜੇ ਨੇ ਇਹ ਮੈਨ ਮੇਡ ਨੇ ਐਡਮਿਨਿਸਟ੍ਰੇਸ਼ਨ ਦੀ ਗਲਤੀ ਨਾਲ ਹੜ ਆਏ ਨੇ ਇੱਕ ਤਰ੍ਹਾਂ ਮੋਨਿਟਰਿੰਗ ਸ਼ੁਰੂ ਤੇ ਕਿੰਨੀ ਗੇਟਾਂ ਦੇ ਅੰਦਰ ਤੇ ਪਾਣੀ ਦੀ ਉਹਨਾਂ ਨੇ ਪਹਿਲਾਂ ਲਗਾ ਲਗਾ ਸਾਰੇ ਟਾਈਮ ਭਰ ਕੇ ਤੇ ਫਿਰ ਇੱਕਦਮ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਤੋਬ ਦਿੱਤਾ ਕੇਂਦਰ ਸਰਕਾਰ ਨੇ ਜਿੱਦਾਂ ਚੁੱਪ ਧਾਰੀ ਹੋਈ ਹੈ ਪੰਜਾਬ ਦੇਸ਼ ਦੀ ਜਿਸ ਦਾ ਅੰਨ ਭੰਡਾਰ ਹੈ ਹਮੇਸ਼ਾ ਅੱਜ ਵੀ ਦੇਸ਼ ਦੇ ਅੰਨ ਭੰਡਾਰ ਵਿੱਚ ਸਾਡਾ 1% ਰਕਪੇ ਵਾਲਿਆਂ ਦਾ ਪੰਜਾਬ ਦੇ ਕਿਸਾਨਾਂ ਦਾ 46% ਹਿੱਸਾ ਹੈ ਕੇਂਦਰ ਸਰਕਾਰ ਮੂੰਹ ਪੀਚੀ ਬੈਠੀ ਆ ਹਲੇ ਤੱਕ ਕੋਈ ਸਰਕਾਰ ਨੇ ਨਮੋਤੀ ਨੇ ਨਾ ਉਹਨਾਂ ਦੇ ਕਿਸੇ ਮੰਤਰੀ ਨੇ ਇਹਦੇ ਉੱਤੇ ਕੋਈ ਹਮਦਰਦੀ ਦਾ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਨਾਲ ਇਹ ਪੰਜਾਬ ਨੂੰ ਗੁਲਤਨ ਵਾਲਾ ਕੌਣ ਜ਼ਿੰਮੇਵਾਰ ਹੈ ਜਾਦਾ 1500 ਪਿੰਡਾਂ ਨਾਲ ਜਿਹੜੇ ਪਾਣੀ ਦੀ ਮਾਰ ਛੇ ਮਿੱਤਰੋ ਆ ਗਿਆ ਇਸ ਕਰਕੇ 80 ਵਕੀ ਮਾਰ ਪਿੰਡਾਂ ਦੇ ਪਿੰਡਾਂ ਦੀ ਮਾਰ ਤੇ ਸਰਕਾਰ ਜਿੱਤੇ ਇਹ ਕਹਦਾ ਮੁੱਖ ਮੰਤਰੀ ਨੇ ਕਿ ਮੈਂ ਆਪਣਾ ਜਿਹੜਾ ਹੈਲੀਕਾਪਟਰ ਇੱਥੇ ਛੱਡ ਲਿਆ ਹੈ ਕਿ ਹੈਲੀਕਾਪਟਰ ਕੀ ਕਰੂਗਾ ਅੱਜ ਸੁਲਤਾਨਪੁਰ ਲੋਧੀ ਦੇ ਪ੍ਰੈਸ ਕਲੱਬ ਦੇ ਵਿੱਚ ਐਸਕੇ ਪੰਜਾਬ ਦੀ ਮੀਟਿੰਗ ਕੀਤੀ ਆ ਕਿਉਂਕਿ ਇਲਾਕਾ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਆ ਇਸ ਕਰਕੇ ਸਪੈਸ਼ਲ ਅਸੀਂ ਇਲਾਕੇ ਦਾ ਦੌਰਾ ਕਰ ਲਈ ਤੇ ਮੀਟਿੰਗ ਕਰਕੇ ਅਗਲੇ ਫੈਸਲੇ ਕਰ ਲਈ ਜਿਹੜੇ ਅੱਜ ਮੀਟਿੰਗ ਕੀਤੀ ਆ ਮੇਰੇ ਨਾਲ ਸਾਡੇ ਬਹੁਤ ਵੱਡੇ ਆਗੂ ਬਲਵੀਰ ਸਿੰਘ ਜੀ ਸਾਡੇ ਆ ਜਿਹੜੇ ਸਾਡੇ ਸੀਨੀਅਰ ਆਗੂ ਆ ਬੋਤਾ ਸਿੰਘ ਜੀ ਬੋਤਗੈਲ ਮੈਂ ਕਲਵਾਨ ਸਿੰਘ ਸੰਧੂ ਸਾਡੇ ਤਿੰਨਾਂ ਦੀ ਪ੍ਰਧਾਨਗੀ ਥੱਲੇ ਮੀਟਿੰਗ ਹੋਈ ਆ ਸਾਡੇ ਐਸਕੇਮ ਦੀਆਂ 31 ਜਥੇਬੰਦੀਆਂ ਆ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਅਗਲੇ ਪ੍ਰੋਗਰਾਮ ਕੀ ਅਸੀਂ ਲਿਖਿਆ ਕਿਹੜੇ ਮੁੱਦੇ ਆ ਉਹ ਤੁਹਾਡੇ ਸਾਹਮਣੇ ਰਾਜਯਾਲੀ ਜੀ ਪੇਸ਼ ਕਰਨਗੇ ਉਦੋਂ ਬਾਅਦ ਬੁੱਤਾ ਸਿੰਘ ਪਹੁੰਚ ਕੇ ਜੀ ਦੱਸਣਗੇ ਕੀ ਗੱਲਬਾ ਸਾਰਿਆਂ ਦਾ ਧੰਨਵਾਦ ਤੁਸੀਂ ਸਾਡੀ ਇਸ ਮੀਟਿੰਗ ਦੀ ਅੱਜ ਦੀ ਜਿਹੜੀ ਪੰਜਾਬ ਦੀ ਇਤਰਾਸਤੀ ਹੈ ਉਹਦੇ ਉੱਤੇ ਜਿਹੜੀ ਮੀਟਿੰਗ ਹੋਈ ਹੈ ਉਹਦੀ ਕਬਰੇ ਨੂੰ ਸ਼ੁਕਸੀ ਆਏ ਇਸ ਵੇਲੇ ਪੰਜਾਬ ਦੀ ਸਥਿਤੀ ਬਹੁਤ ਵੀ ਭਿਆਨਕ ਸਥਿਤੀ ਹੈ ਹੜ੍ਹ ਬਹੁਤ ਪੂਰੀ ਤਰ੍ਹਾਂ ਸਾਰੇ ਪੰਜਾਬ ਨੂੰ ਇਹਨਾਂ ਵਿੱਚ ਜੋੜ ਕੇ ਰੱਖ ਦਿੱਤਾ ਹੈ ਤੇ ਅਸੀਂ ਮੀਟਿੰਗ ਸਾਡੀ ਇਸ ਹੈ ਇਹ ਮਸੂਲਕੀ ਤਾਂ ਇਹ ਹੜ ਜਿਹੜੇ ਨੇ ਇਹ ਮੈਨ ਮੇਡ ਨਹੀਂ ਐਡਮਿਨਿਸਟ੍ਰੇਸ਼ਨ ਦੀ ਕਰਤੀ ਨਾਲ ਹੜ ਆਏ ਨੇ ਠੀਕ ਤਰ੍ਹਾਂ ਮੋਨਿਟਰੀਂਗ ਸ਼ੁਰੂ ਤੇ ਕੀਤੀ ਨਹੀਂ ਗਈ ਟਾਈਮਾਂ ਦੇ ਉੱਤੇ ਪਾਣੀ ਦੀ BBMP ਨੇ ਤੇ ਪੰਜਾਬ ਸਰਕਾਰ ਨੇ ਇਹਨਾਂ ਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਉਹਦੇ ਨਾਲ ਪਾਣੀ ਨੂੰ ਜਿਹੜਾ ਸੀ ਜਿੰਨਾ ਪਿੱਛੋਂ ਇਨਟੇਕ ਸੀ ਉਹਨੂੰ ਨਾਲ ਨਾਲ ਰਿਲੀਜ਼ ਕਰਨਾ ਚਾਹੀਦਾ ਸੀ ਫਿਰ ਆਰਡਰ ਨਹੀਂ ਸਿਆ ਸਕਦੇ ਉਹਨਾਂ ਨੇ ਪਹਿਲਾਂ ਲਗਾ ਲੱਭ ਸਾਰੇ ਟਾਈਮ ਭਰਨੇ ਤੇ ਫਿਰ ਇਕਦਮ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਡੋਬ ਦਿੱਤਾ ਇਸ ਕਰਕੇ ਅਸੀਂ ਡਿਮਾਂਡ ਕਰਦੇ ਹਾਂ ਵੀ ਇੱਕ ਜੁਡੀਸ਼ੀਅਲ ਕਮਿਸ਼ਨ ਅਪਾਇੰਟ ਕੀਤਾ ਜਾਏ ਜਿਸ ਦੀ ਅਗਵਾਈ ਹਾਈ ਕੋਰਟ ਦਾ ਜੱਜ ਕਰੇ ਕਿਨੇ ਕੀ ਗਲਤੀ ਕੀਤੀ ਹੈ ਸਾਰੇ ਲੋਕਾਂ ਨੂੰ ਡੋਬਿਆ ਹੈ ਉਹਦੀ ਜ਼ਿੰਮੇਵਾਰੀ ਤੈਅ ਕਰੇ ਇੱਕ ਤਾਂ ਇਹ ਫੈਸਲਾ ਦੂਸਰਾ ਕੇਂਦਰ ਸਰਕਾਰ ਨੇ ਜਿੱਦਾਂ ਚੁੱਪ ਧਾਰੀ ਹੋਈ ਹੈ ਪੰਜਾਬ ਦੇਸ਼ ਦੀ ਦੇਸ਼ ਦਾ ਅੰਨ ਭੰਡਾਰ ਹੈ ਹਮੇਸ਼ਾ ਅੱਜ ਵੀ ਦੇਸ਼ ਦੇ ਅੰਨ ਭੰਡਾਰ ਵਿੱਚ ਸਾਡਾ 1.5% ਰੱਖਵੇ ਵਾਲਿਆਂ ਦਾ ਪੰਜਾਬ ਦੇ ਕਿਸਾਨਾਂ ਦਾ 46% ਹਿੱਸਾ ਹੈ ਤੇ ਇੱਥੇ ਦਾ ਕਿਸਾਨ ਡੁੱਬ ਗਿਆ ਤੇ ਕੇਂਦਰ ਸਰਕਾਰ ਮੂੰਹ ਪੀਚੀ ਬੈਠੀ ਆ ਹਲੇ ਤੱਕ ਮੋਦੀ ਸਰਕਾਰ ਨੇ ਨਾ ਮੋਦੀ ਨੇ ਨਾ ਉਹਨਾਂ ਦੇ ਕਿਸੇ ਮੰਤਰੀ ਨੇ ਇਹਦੇ ਉੱਤੇ ਕੋਈ ਹਮਦਰਦੀ ਦਾ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਜਪਾ ਦੇ ਉੱਤੇ ਤੁਰੇ ਫਿਰਦੇ ਨੇ ਲੀਡਰ ਉਹ ਆਪਣੀ ਚਮੜੀ ਬਚਾਉਣ ਵਾਸਤੇ ਤੁਰੇ ਫਿਰਦੇ ਆ ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਜਾ ਕੇ ਆਪਣੀ ਪਾਰਟੀ ਨੂੰ ਆਪਣੇ ਪ੍ਰਧਾਨ ਮੰਤਰੀ ਨੂੰ ਕਹਿ ਸਕਣ ਕਿ ਪੰਜਾਬ ਡੁੱਬ ਗਿਆ ਇਹਦੇ ਤੇ ਆਪਣਾ ਪੱਖ ਜਿਹੜਾ ਉਹ ਰੱਖੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸੇ ਤਰ੍ਹਾਂ ਇਹਦੇ ਚ ਅੱਗੇ ਅਸੀਂ ਇੱਕ ਫੈਸਲਾ ਕੀਤਾ ਕਿ ਇਸ ਵੇਲੇ ਬਹੁਤ ਵੱਡਾ ਨੁਕਸਾਨ ਹੋ ਗਿਆ ਸਭ ਤੋਂ ਪਹਿਲਾਂ ਸਰਕਾਰ ਹਰ ਜਿਹੜੇ ਪਿੰਡ ਆਏ ਨੇ ਸਾਰੇ ਇਹਦੇ ਵਿੱਚ ਫੜਾਂ ਦੇ ਵਿੱਚ ਹਰ ਇੱਕ ਆਦਮੀ ਨੂੰ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਕੋਈ ਹੋਰ ਉੱਥੇ ਵੱਸਦਾ ਪਹਿਲਾ ਉਹਨਾਂ ਨੂੰ ਖਰਚੇ ਲਈ 1 ਲੱਖ ਰੁਪਿਆ ਉਜਾੜਾ ਪੱਤਾ ਇਮੀਡੀਏਟਲੀ ਸਰਕਾਰ ਰਿਲੀਜ਼ ਕਰੇ ਹਾਂਜੀ ਪਰਿਵਾਰ ਪਰਿਵਾਰ ਵਾਸਤੇ ਇੱਕ ਪਰਿਵਾਰ ਨੂੰ 1 ਲੱਖ ਰੁਪਿਆ ਉਜਾੜਾ ਪੱਤਾ ਰਿਲੀਜ਼ ਕੀਤਾ ਜਾਏ ਇਸੇ ਤਰ੍ਹਾਂ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ 70000 ਰੁਪਏ ਪਰ ਏਕੜ ਹਰ ਫਸਲ ਲਈ ਤੇ ਗੰਨੇ ਲਈ 1 ਲੱਖ ਰੁਪਏ ਪਰ ਏਕੜ ਰਿਲੀਜ਼ ਕੀਤਾ ਜਾਏ ਜਿਨ੍ਹਾਂ ਦਾ ਇਸ ਫਸਲ 'ਚ ਨੁਕਸਾਨ ਹੋਇਆ ਪੋਲਟਰੀ ਡੇਰੀ ਫਿਸ਼ਰੀ ਸਾਰੇ ਧੰਦਿਆਂ ਨੂੰ ਕੰਪਨਸੇਟ ਕੀਤਾ ਜਾਏ ਜਿਹੜੇ ਸਹਾਇਕ ਧੰਦੇ ਨੇ ਤੇ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ ਉਹਤੇ 10 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਏ ਪਸ਼ੂਆਂ ਦੇ ਨੁਕਸਾਨ ਲਈ ਪ੍ਰਤੀ ਪਸ਼ੂ 1 ਲੱਖ ਰੁਪਏ ਤੇ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਲਈ 10 ਲੱਖ ਰੁਪਏ ਹਰ ਘਰ ਲਈ ਦਿੱਤਾ ਜਾਏ ਔਰ ਇਹਦੇ ਵਿੱਚ ਕੋਈ ਆਵਾਦਕਾਰ ਆ ਮਾਲਕ ਮਾਲਕਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਇੱਕ ਮੁਆਵਜ਼ਾ ਹੈ ਦੇਣਾ ਚਾਹੀਦਾ ਇਤੋਂ ਬਿਨਾ ਅਸੀਂ ਸਾਡੀ ਮੰਗ ਹੈ ਵੀ ਵਿਕਕ ਜਿਹਹਾ ਜਹ ਕੰਮ ਨਾ ਹੋਵੇ ਉਹਦੇ ਲਈ دریاਵਾਂ ਨੂੰ ਚੈਨਲਾਈਜ਼ ਕਰਨ ਦਾ ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਦਾ ਕੰਮ ਵੱਡੀ ਪੱਧਰ ਤੇ ਕੀਤਾ ਜਾਏ ਵਿਕ ਲਈ ਇੱਕ ਪੰਜਾਬ ਦੇ ਚ ਨਹਿਰਾਂ ਦਾ ਜਾਲ ਬਚਾਇਆ ਜਾਏ ਜਿਹਦੇ ਨਾਲ ਹਰ ਖੇਤ ਨੂੰ ਪਾਣੀ ਮਿਲੇ ਤੇ ਫਿਰ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੇ ਤੇ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਐਸਕੇਮ ਵੱਲੋਂ ਜਿੱਥੇ-ਜਿੱਥੇ ਹੜ੍ਹ ਨਾਲ ਜਿਹੜੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਹੈ ਉੱਥੇ ਅਸੀਂ ਰਾਹਤ ਕੈਂਪ ਬਣਾਵਾਂਗੇ ਸਾਰਾ ਰਾਸ਼ਨ ਜੋ ਅਸੀਂ ਸਾਡੀਆਂ ਜਥੇਬੰਦੀਆਂ ਇਕੱਠਾ ਕਰ ਰਹੀਆਂ ਨੇ ਉਹ ਰਾਹਤ ਕੈਂਪ ਵਿੱਚ ਆਏਗਾ ਉਤੋਂ ਫਿਰ ਜਿਹੜੇ ਜੈਨੂਇਨ ਲੋਕ ਨੇ ਉਹਨਾਂ ਨੂੰ ਡਿਲੀਵਰ ਕੀਤਾ ਜਾਏਗਾ ਇਹ ਵੀ ਮੰਗ ਕੀਤੀ ਆ ਵੀ ਮਾਈਨਿੰਗ ਦਾ ਅਧਿਕਾਰ ਜਿਹੜਾ ਜਿਹੜੇ ਉੱਥੇ ਹੁਣ ਮਿੱਟੀ ਕੱਢੀ ਹੋ ਜਾਣੀ ਹੈ ਰੇਤਾ ਇਕੱਠਾ ਹੋ ਜਾਣਾ ਉਹਨੂੰ ਅਟਾਉਣ ਨੂੰ ਫਿਰ ਮਾਈਨਿੰਗ ਐਕਟ ਇਹਨਾਂ ਦਾ ਅਲਾਉ ਨਹੀਂ ਕਰਦਾ ਮਾਈਨਿੰਗ ਦੇ ਦੇ ਅਧਿਕਾਰ ਜਿਹੜੇ ਨੇ ਮਾਲਕ ਨੂੰ ਜਾਂ ਆਬਾਦਕਾਰ ਨੂੰ ਮਿਲਨੇ ਚਾਹੀਦੇ ਆ ਉਹਨਾਂ ਤੇ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਔਰ ਜਦੋਂ ਮੁਆਵਜ਼ਾ ਦਿੰਦੇ ਹੋ 5 ਏਕੜ 10 ਏਕੜ ਵਾਲੀ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹਦਾ ਪੂਰਾ ਮੁਆਵਜ਼ਾ ਦਿਓ ਤੇ ਜਿਹੜੇ ਕਰਜ਼ੇ ਦੀ ਵਸੂਲੀ ਹੈ ਫਿਰ ਉਹਨੂੰ ਬੰਦ ਕੀਤਾ ਜਾਏ ਔਰ ਉਹਦਾ ਵਿਆਜ ਮਾਫ ਕੀਤਾ ਜਾਏ ਇਦੋਂ ਅ ਇਲਾਵਾ ਅਸੀਂ ਇਹ ਵੀ ਤੈਅ ਕੀਤਾ ਵੀ ਸਾਡੀਆਂ ਜਿਹੜੀਆਂ ਹੇਟਾਂ ਜਥੇਬੰਦੀਆਂ ਨੇ ਸਾਰੀਆਂ ਉਹ ਆਪਣੇ ਸਿਰਿਆਂ ਦੇ ਵਿੱਚ 5 ਤਰੀਕ ਨੂੰ ਆਪਣੀਆਂ ਮੀਟਿੰਗਾਂ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਲਈ ਤਿਆਰ ਆਦੇ। ਉਹ ਇਹ ਫਿਲਹਾਲ ਅਸੀਂ ਫੈਸਲੇ ਕੀਤੇ ਐ ਇਹ ਬਾਕੀ ਸਰਪੰਚ ਨਾਲ ਗੱਲ ਸਾਂਝੀ ਕੀਤੀ ਆ ਕਿ ਅਸੀਂ ਜੁਡੀਸ਼ੀਅਲ ਜਾਂਚ ਕਮੇਟੀ ਦੀ ਮੰਗ ਕਰਦੇ ਆ ਕਿ ਪੰਜਾਬ ਨੂੰ ਰੋਪਣ ਵਾਲਾ ਕੌਣ ਜ਼ਿੰਮੇਵਾਰ ਆ। ਅਸੀਂ ਇਸ ਕਰਕੇ ਮੰਗ ਕਰਦੇ ਆ ਕਿ ਜਿਹੜੇ 31 ਮਈ ਹੁੰਦੀ ਆ 31 ਮਈ ਤੱਕ ਜਿਹੜੇ ਡੈਮ ਐ ਉਹ ਇਹਨਾਂ ਨੇ ਖਾਲੀ ਕਰਨੇ ਹੁੰਦੇ ਨੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਬਾਰਸ਼ਾਂ ਉਹਨਾਂ ਦਾ ਪਾਣੀ ਉਹ ਡੈਮਾਂ ਦੇ ਵਿੱਚ ਮੋੜ ਭਰਿਆ ਜਾਵੇ ਪਰ ਇਹਨਾਂ ਨੇ ਉਹ 31 ਮਈ ਤੱਕ ਡੈਮਾਂ ਦਾ ਜਿਹੜਾ ਪੂਰਾ ਪਾਣੀ ਸੀ ਉਹ ਨਹੀਂ ਵਰਤੋਂ ਦੇ ਵਿੱਚ ਲੈ ਕੇ ਆਂਦਾ ਪਿੱਛੇ ਕਾਰਨ ਇਹ ਸੀ ਕਿ ਜੇ ਅਸੀਂ ਇਹਨੂੰ ਖਾਲੀ ਕਰ ਲੈਂਦੇ ਅਸੀਂ ਰਾਜਸਥਾਨ ਨੂੰ ਤੇ ਹਰਿਆਣਾ ਨੂੰ ਪਾਣੀ ਕਿੱਥੋਂ ਦੇ ਮੰਗਾਂ ਇਸ ਡਰੌਣੀਏ ਮਤਲਬ ਉਹਨਾਂ ਨੇ ਟਾਈਮ ਖਾਲੀ ਨਹੀਂ ਕੀਤਾ ਟਾਈਮ ਪਹਿਲਾਂ ਹੀ ਓਵਰਫਲੋ ਹੋ ਗਿਆ ਉੱਪਰੋਂ ਹਰੰਗਾ ਪਾਣੀ ਆ ਗਿਆ ਉਹ ਫਿਰ ਜੱਕ ਦਾ ਮਤਲਬ ਜਿੰਨੇ ਵਿਸਫੋਟ ਹੁੰਦਾ ਐਵੇਂ ਉਹਨਾਂ ਨੇ ਗੇਟ ਬੋਲ ਕੇ ਮਤਲਬ ਪੂਰੇ ਪੰਜਾਬ ਨੂੰ ਡੂਬ ਦਿੱਤਾ ਇਸ ਕਰਕੇ ਜ਼ਿੰਮੇਵਾਰ ਨੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਦੀ ਇਸ ਕਨੋਂ ਸੀ ਜਿਹੜੀ ਰਾਗੇਬਾਦ ਜੀ ਨੇ ਗੱਲ ਕੀਤੀ ਆ ਅਨਾਜ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲਾ ਪੰਜਾਬ ਹੈ ਅੱਜ ਪੰਜਾਬ ਡੁੱਬ ਗਿਆ ਤੇ ਉਹਨਾਂ ਦੀ ਬਿਲਕੁਲ ਚੁੱਪ ਧਰੀ ਹੋਈ ਹੈ ਸਾਜ਼ਿਸ਼ੀ ਚੁੱਪ ਇਸ ਕਰਕੇ ਉਹਦੀ ਚੁੱਪ ਤੜਾਉਣ ਦੇ ਲਈ ਵੀ ਪੰਜਾਬ ਸਰਕਾਰ ਨੂੰ ਪਟਾਰੇ 'ਚ ਖੜਾ ਕਰਨ ਦੇ ਲਈ ਅਸੀਂ ਆ ਜਿਹੜੇ ਕੈਂਪ ਬਣਾਵਾਂਗੇ ਜਿੱਥੇ-ਜਿੱਥੇ ਮਤਲਬ ਜਾਵੇ ਮਤਲਬ ਹੈਗੇ ਨੇ ਪ੍ਰਭਾਵਤ ਲੋਕ ਉੱਤੇ ਕੈਂਪ ਬਣਾ ਕੇ ਲਗਾਤਾਰ ਮੀਟਿੰਗਾਂ ਕਰਕੇ ਇਹਨਾਂ ਦੋਨਾਂ ਨੂੰ ਪਟਾਰੇ ਦੇ ਵਿੱਚ ਖੜਾ ਕਰਾਂਗੇ ਕਿ ਅੱਗੇ ਤੋਂ ਕਿਉਂਕਿ ਪਹਿਲਾਂ ਮਤਲਬ 23 ਦੇ ਵਿੱਚ ਹੋਇਆ ਉਤੋਂ ਪਹਿਲਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਹੋਇਆ ਹੜ੍ਹ ਐ ਲਗਾਤਾਰ ਜਾਰੀ ਹੈ ਕਿੰਨੇ ਚਿਰ ਲੋਕ ਮਰਦੇ ਰਹਿਣਗੇ ਇੱਕ ਤਾਂ ਇਹ ਅਸੀਂ ਜਾਚ ਕੇ ਇਹਦੇ ਤੇ ਮੋਰਚਾ ਵੀ ਹੋਊਗਾ ਸਾਟਾ ਤੇ ਨਾਲ ਅਸੀਂ ਲੋਕਾਂ ਨੂੰ ਰਾਤ ਵੀ ਦਵਾਂਗੇ ਹੁਣ ਤੱਕ ਦੀ ਰਿਪੋਰਟ ਮੁਤਾਬਕ 42 ਲੋਕ ਨਮਕਲੀਏ ਦੇ ਵਿੱਚ ਪਾਣੀ ਚ ਰੁੜ ਗਏ ਨੇ ਉਹਨਾਂ ਨੂੰ ਅਸੀਂ ਸਰਪਤਾ ਦੇ ਫੋਨੋਂ ਭੇਟ ਕਰਕੇ ਮਿਲਣੀ ਸ਼ੁਰੂ ਕੀਤੀ ਆ ਉਦੋਂ ਅੱਗੇ ਮਤਲਬ ਜਿਹੜਾ ਹੈਗਾ ਹੁਣ ਤੱਕ ਦੀ ਜਿਹੜੀ ਰਿਪੋਰਟ ਅਸੀਂ ਟੱਕੀ ਕੀਤੀ ਐ ਇੱਥੇ 14 1500 ਪਿੰਡ ਮਤਲਬ ਜਿਹੜੇ ਪਾਣੀ ਦੀ ਮਾਰ ਤੋਂ ਦੇ ਮਤਲਬ ਆ ਚੁੱਕਿਆ ਇਸ ਕਰਕੇ ਏਡੀ ਬਕੀ ਮਾਰ ਪਿੰਡਾਂ ਦੇ ਪਿੰਡਾਂ ਦੀ ਮਾਰ ਤੇ ਸਰਕਾਰ ਇਹ ਤੇ ਇਹ ਕਹਤਾ ਮੁੱਖ ਮੰਤਰੀ ਨੇ ਕਿ ਮੈਂ ਆਪਣਾ ਜਿਹੜਾ ਹੈਲੀਕਾਪਟਰ ਹੈ ਇੱਥੇ ਛੱਡ ਚੁੱਕਿਆ ਕੱਲਾ ਹੈ ਕਿ ਹੈਲੀਕਾਪਟਰ ਕੀ ਕਰੂਗਾ ਇੱਥੇ ਲੋੜ ਹੈ ਜਿਹੜੇ 1500 ਪਿੰਡੇ ਡੁੱਬੇ ਹੋਏ ਨੇ ਜਾਨੀ ਮarli ਨੁਕਸਾਨ ਹੋ ਚੁੱਕਾ ਹੈ ਕੀਮਤੀ ਬੜੇ ਪਸ਼ੂ ਸਾਡੇ ਉਹ ਗੁਜਰ ਭਾਈਚਾਰੇ ਦੀ ਵੀ ਉਹਦੇ ਵਿੱਚ ਹੀ ਉਹਨਾਂ ਦੇ ਇੱਕੋ ਹੀ ਸ਼ਵਾਰਾ ਹੁੰਦਾ ਹੈ ਉਹ ਪਾਕਿਸਤਾਨ ਦੇ ਵਿੱਚ ਲੜਕੇ ਨੇ ਇਸ ਕਰਕੇ ਸੰਯੁਕਤ ਮੋਰਚਾ ਇਹਨੂੰ ਇੱਕ ਮੋਰਚੇ ਵੱਲੋਂ ਦਾ ਕਿ ਅਸੀਂ ਕੱਲਾ ਨਾਤਲ ਸੁਲਤਾਨਪੁਰ ਲੋਧੀ ਨਹੀਂ ਗਰਦਾਸਪੁਰ ਦੇ ਵਿੱਚ ਵੀ ਕਰਨਤਾਰਨ ਦੇ ਵਿੱਚ ਵੀ ਰੋੜਪੁਰ ਦੇ ਵਿੱਚ ਵੀ ਤੇ ਨਾਲ ਜਿਹੜਾ ਫਾਜ਼ਲ ਕਾ ਉੱਤੇ ਵੀ ਤੇ ਇਧਰ ਘੱਗਰਦ ਰਿਆ ਉਹ ਵੀ ਤਵਾਹੀ ਮਚਾਈ ਜਾਂਦਾ ਉਹ ਸਾਰੇ ਦੇ ਸਾਰੇ ਵਿੱਚ ਪੁਆਇੰਟ ਹੈ ਜਿਹੜੇ ਇਹ ਲੋਕ ਲੋਕ ਮੀਟਿੰਗਾਂ ਸਾਨੂੰ 5 ਤਰੀਕ ਤੱਕ ਦੇ ਦੇਣੀਆਂ ਉੱਥੇ ਮਤਲਬ ਪੁਆਇੰਟਾਂ ਤੇ ਫਿਰ ਅਸੀਂ ਬੱਤੇ ਆਪਣੇ ਕੈਂਪ ਬਣਾ ਕੇ ਉਹ ਰਾਹ ਸਮੁੱਚੇ ਲੋਕਾਂ ਨੂੰ ਇੱਕ ਵਾਰੀ ਨਹੀਂ ਕਣਕ ਦੀ ਵਜਾਂਦ ਤੱਕ ਉਹਨਾਂ ਨੂੰ ਕਣਕ ਦਾ ਬੀਜ ਮੁਹैया ਕਰਾਉਣ ਦਾ ਖਾਤਰ ਉਹਨਾਂ ਨੂੰ ਖਾਦਾਂ ਮੁਹैया ਕਰਾਉਣ ਦਾ ਖਾਤਰ ਉਦੋਂ ਤੱਕ ਜਿਹੜੇ ਕੈਂਪਾਂ ਚੜ੍ਹੇ ਉਹ ਤਿਆਰੀ ਜਰ ਆਰਜੀ ਭੰ ਟੁੱਟਣ ਕਾਰਨ ਇਹ ਹੜਾ ਦੀ ਮਾਰ ਗਈ ਹੈ ਕਿ ਐਫ.ਟੀ.ਐਮ. ਗੰਨੇ ਦੀ ਪੇਮੈਂਟ ਦੀ ਅਦਾਇਗੀ ਲਈ ਫੈਸਲਾ ਕੀਤਾ ਹੋਇਆ ਸੀ ਅੱਜ ਦੇ ਹਾਲਾਤ ਨੂੰ ਦੇਖਦੇ ਹੋਏ ਹੜਾਂ ਦੇ ਨਾਲ ਜਿਹੜੀ ਸਥਿਤੀ ਪੈਦਾ ਹੋਈ ਹੈ ਉਹ ਸਿਫਰ ਨੂੰ ਪੋਸਟਪੋਨ ਕਰ ਦਿੱਤਾ ਹੈ ਇਹ ਅਸੀਂ ਅਗਲਾ ਪ੍ਰੋਗਰਾਮ ਫੇਰ ਅਨਾਉਂਸ ਕਰਾਂਗੇ ਇੱਕ ਗੱਲ ਜਿਹੜੇ ਸਾਡੇ ਵਿਦੇਸ਼ਾਂ ਚ ਬੈਠੇ ਭਰਾ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਕੱਲੇ-ਕੱਲੇ ਨਾ ਭੱਜਣ ਇਕੱਠੇ ਹੋ ਕੇ ਐਸਕੇਮ ਦੇ ਕੋਲ ਜਿਹੜੀ ਮਦਦ ਦੇਣੀ ਹੈ ਅਸੀਂ ਕਣਕ ਦੇ ਬੀਜ ਤੱਕ ਉਹਨਾਂ ਦੀ ਬਜਾਈ ਤੱਕ ਡੀਜ਼ਲ ਤੱਕ ਸਾਰਾ ਅਸੀਂ ਪਲਾਨ ਕਰ ਰਹੇ ਹਾਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਦਦ ਕੀਤੀ ਜਾਏ ਉਹਦੇ ਵਿੱਚ ਮਦਦ ਦੇਣ ਲਈ ਤਿਆਰ ਨੇ ਇੱਕ ਹੋਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਕਿ ਚੱਲ ਰਿਹਾ ਇਹ ਪੰਜਾਬ ਨੂੰ ਸਾਰ ਰਿਹਾ ਬਹੁਤ ਸਾਰੇ ਬੰਦ ਸਾਨੂੰ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਇਹ ਆ ਰਹੇ ਨੇ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਸੀਗਾ ਕਿ ਸਾਨੂੰ ਕੈਂਪਸ ਸਟਾਫਟ ਕਰ ਲੈਂਦੇ ਹੋ ਜਦੋਂ ਕੈਂਪਸ ਸਟਾਫਟ ਕਰ ਲੇ ਉਦੋਂ ਆਉਣਗੇ ਇਹੋ ਜਿਹੜਾ ਭਾਈ ਜਰਾ ਅਸੀਂ ਦਿੱਲੀ ਦੇ ਵਿੱਚ ਇਕੱਠੇ ਉੱਤੇ ਬੈਠੇ ਜੀ ਉਵੇਂ ਜਿਵੇਂ ਅਸੀਂ ਛਾਂ ਜੋ ਲੋਕਾਂ ਨੂੰ ਦਿਖਾਵਾਂਗੇ ਕੱਲਾ ਪੰਜਾਬ ਨਹੀਂ ਇਹਦੇ ਨਾਲ ਦੂਸਰੇ ਵੀ ਔਰ ਜਿਹੜੇ ਮੁੱਦੇ ਰਾਜਿਆ ਸਾਹਿਬ ਤੇ ਪੁੱਜ ਗਏ ਨਹੀਂ ਕਿਤੇ ਐ ਤੋਂ ਬਿਨਾ ਸਾਨੂੰ ਉਦਾਹਰਣ ਦੇ ਤੌਰ ਤੇ ਦੱਸ ਰਿਹਾ ਕਿ ਸੈਂਟਰ ਦੀ ਚੁੱਪੀ ਤੇ ਸਾਨੂੰ ਗੁੱਸਾ ਕਿਉਂ ਆ ਉੱਤਰਾਖੰਡ ਤੇ ਅਸਾਮ ਵਾਸਤੇ ਸੈਂਟਰ ਦੀ ਗਵਰਨਮੈਂਟ ਨੇ ਕਹਾਤੀਬ ਦੀ ਹੈ ਬਟਾਉ ਟ ਅਸੈਸਮੈਂਟ ਬਟਾਉ ਨ ਕਰਤਾਵਰੀ ਪੰਜਾਬ ਦੇ ਪਾਸਿਓਂ ਕਹਿੰਦੇ ਹਾਲੇ ਕਰਤਾਵਰੀਆ ਕਰਾਂਗੇ ਇਹ ਕਦੋਂ ਪਾਣੀ ਥੱਲੇ ਜਾਣਾ ਕਦੋਂ ਜਾਣਾ ਉਦੋਂ ਕੀ ਕਰਦੇ ਭੁੱਖੇ ਤੇ ਲੋਕਾਂ ਤੇ ਮਾਰਦੇ ਜੇ ਅਸਾਮ ਉੱਤਰਾਖੰਡ ਨੂੰ ਦਿੱਤੀ ਜਾ ਸਕਦੀ ਆ ਇਦਾਂ ਜਿਹੜੀ ਅਸੀਂ ਮੰਗ ਕੀਤੀ ਆ 1 ਲੱਖ ਪ੍ਰਤੀ ਪਰਿਵਾਰ ਇਮੀਡੀਏਟ ਦੇਣਾ ਚਾਹੀਦਾ ਬਾਕੀ ਕੰਮ ਬਾਅਦ ਕਰਨਾ ਚਾਹੀਦਾ ਇਹ ਲੰਬੇ ਸਮੇਂ ਦੀ ਦਾਇਰੇ ਦੀ ਜਿਹੜੀ ਆ ਹੜ੍ਹ ਆਉਣ ਦੇ ਕਾਰਨ ਅਸੀਂ ਮੈਨਮੈਂਟ ਕਿਉਂ ਕਰਨੇ ਆ ਰਾਵੀ ਦਾ ਤੂਸੀ ਵਾਂ ਟੁੱਟਣ ਦਾ ਕਾਰਨ ਜਿਹੜੀ ਦਰਿਆਵਾਂ ਵਿੱਚ ਜਾਂ ਬਈਆਂ ਦੇ ਵਿੱਚ ਬੁੱਤੀ ਹੁੰਦੀ ਆ ਬੜੇ ਪੱਤੇ ਵਾਲੀ ਉਹਨੇ ਉਹਦਾ ਫਲੋ ਬੰਦ ਕੀਤਾ ਉਹਦੇ ਫਲੋ ਨਾਲ ਟੁੱਟਾ ਕਰਤਾਰਪੁਰ ਪਠਾਨਕੋਟ ਤੇ ਅੰਮ੍ਰਿਤਸਰ ਦਾ ਨੁਕਸਾਨ ਹੋਇਆ ਇਹ ਬੁੱਤੀ ਪਹਿਲਾਂ ਕੱਢ ਲੈਂਦੇ ਖੇਰ ਆ ਵੀ ਦਾ ਬੰਨਾ ਨਾ ਟੁੱਟਾ। ਇਹ ਤੋਂ ਅਗਲੀ ਗੱਲ ਜਿਹੜੀ ਅਸੀਂ ਲੰਬੀ ਸੰਮੇਲ ਲੈਨੇ ਆ ਕਿ ਤੁਸੀ ਬੰ ਜਿਹੜੇ ਆ ਨਵੀਂ ਟੈਕਨੀਕ ਨਾਲ ਪੱਤੇ ਕੀਤੇ ਜਾਓ ਤਾਂ ਕਿ ਉਹ ਨਾ ਟਟਣ ਉਹਨਾਂ ਨੂੰ ਚੈਲੇ ਕੀਤਾ ਜਾਵੇ ਹੋਰ ਨਹਿਰਾ ਕੀਤੇ ਜਾਣ ਤਾਂ ਕਿ ਧਰਤੀ ਹੇਠੋਂ ਪਾਣੀ ਅਸੀਂ ਨਾ ਕਟਿਏ ਕਿ ਧਰਤੀ ਹੇਠਲਾ ਪਾਣੀ ਵੀ ਬਚੇ ਤੇ ਪਾਣੀ ਜਿਹੜਾ ਇਹ ਹੈ ਪਰਤ ਚ ਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਸਾਨੂੰ ਇਹ ਗਿਆ ਵੀ ਆ ਤੁਹਾਡਾ ਅੱਧਾ ਘੰਟਾ ਸੀ ਖਰਾਬੀ ਕੀਤਾ ਤੁਹਾਡਾ ਕੋਆਪਰੇਸ਼ਨ ਲਈ ਬਹੁਤ ਬਹੁਤ ਧੰਨਵਾਦ। ਇਸ ਇਲਾਕੇ ਦੀ ਵੱਡੀ ਪ੍ਰਾਪਤੀ ਹੈ ਕਿ 2023 ਦੇ ਵਿੱਚ ਵੀ ਇਹਨਾਂ ਕਿਸਾਨਾਂ ਨੂੰ ਮੁਆਵza ਨਹੀਂ ਮਿਲਿਆ ਜਿਹੜੇ ਪੈਰਾਮੀਟਰ ਵਿੱਚ ਕੀਤੇ ਗਏ ਸਨ ਉਹਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਅਜੇ ਸਨ ਜਿਹੜਾ ਨੂੰ ਮੁਆਵਜ਼ੇ ਤੋਂ ਵਾਂਝੇ ਰਹਿ ਗਏ ਇਹ ਕੱਲਾ ਮੁਆਵਜ਼ਾ ਦਿੱਤਾ ਹੀ ਨਹੀਂ ਪੰਜਾਬ ਸਰਕਾਰ ਨੇ ਤਾਂ ਕੁਝ ਵੀ ਜਿਹੜਾ 17000 ਰੁਪਇਆ ਪੈਰਾਮੀਟਰ ਸੈਂਟਰ ਦਾ ਆ ਉਹ ਦਿੱਤਾ ਉਹ ਪੂਰਾ ਨਹੀਂ ਦਿੱਤਾ 5 ਏਕੜ ਦੀ ਛਾਤ ਰੱਖਦੀ ਆਵਾਦਕਾਰਾਂ ਨੂੰ ਗਿਣਤੀ ਵਿੱਚ ਨਹੀਂ ਰੱਖਿਆ ਕਿਸੇ ਜਾਨੀ ਮਾਲੀ ਨੁਕਸਾਨ ਦਾ ਡੰਗਰ ਨੁਕਸਾਨ ਦਾ ਕੁਝ ਨਹੀਂ ਦਿੱਤਾ ਉਹ 23 ਵਾਲਾ ਹਾਲੇ ਤੱਕ ਪਿੰਡ ਕਿ ਪਿਆ ਅਸੀਂ ਐਤਕੀ ਐਸਕੇਮ ਨੇ ਆਪਣਾ ਇਹ ਮੁੱਦਾ ਆਪਣੇ ਹੱਥ ਲਿਆ ਇਹਦੇ ਪੰਜਾਬ ਦੇ ਹਾਲਾਤ ਨੇ ਜਿਹੜੇ ਆ ਇਹ ਵੱਤ ਕੋ ਬੱਤਰ ਹੋਏ ਪਿਆ ਤੇ ਹੋਏ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ ਅਸੀਂ ਪਹਿਲੋਂ ਹੀ ਜਦੋਂ ਕਣ ਕਬੱਡੀ ਜਾਂਦੀ ਉਸ ਤੋਂ ਬਾਅਦ ਅਸੀਂ ਪੂਰਾ ਰੌਲਾ ਪਾਇਆ ਪੂਰੇ ਨਦੀਆਂ ਨਾਲਿਆਂ ਤੇ ਜਾ ਕੇ ਵੀਡੀਓ ਬਣਾਪੜਾ ਕੇ ਸਰਕਾਰ ਤੱਕ ਭੇਜਦੇ ਰਹੇ ਆ ਵੀ ਹਾਲਾਤ ਬੜੇ ਮਾੜੇ ਨੇ ਨਾਲੇ ਨਦੀਆਂ ਜਿਹੜੇ ਉਹ ਭਰੇ ਪਏ ਆ ਖਾੜ ਦੇ ਨਾਲ ਇਹ ਕੋ ਪੈਪਲਮੈਂਟ ਬੁਫੀ ਆਉਂਦੀ ਹੈ ਉਹ ਆਏ ਉਹਦੇ ਨਾਲ ਫੁੱਲ ਹੋਏ ਪੈਨੇ ਸਾਰੇ ਵੀ ਸਰਕਾਰ ਵਿਸ਼ੇਸ਼ ਧਿਆਨ ਦੇਵੇ ਜਦੋਂ ਬਾਰਸ਼ਾ ਪੈਂਦੀ ਆ ਰੇ ਹੜ ਉਹਦਾ ਤੇ ਉਦੋਂ ਜਦੋਂ ਉਹ ਛਾਲ ਮਾਰਦੇ ਨੇ ਉਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਤੇ ਫੇਰ ਲੋਕ ਸਰਕਾਰ ਦੇ ਦਿਵਾਲੇ ਹੋ ਜਾਂਦੇ ਸਰਕਾਰਾਂ ਵੀ ਉਦੋਂ ਜਾਗਦਿਆਂ ਕਿਥੇ ਜੀਪੀਸੀ ਭੇਜਦੀ ਕਿਥੇ ਉਹ ਕਰਤਕ ਕਰਤਾ ਕਰਤਾ ਹੁੰਦਾ ਕੁਛ ਨਹੀਂ ਲੋਕ ਉੱਜੜ ਜਾਂਦੇ ਨੇ ਸਰਕਾਰ ਦੀ ਇਸ ਖੇਡ ਦੇ ਵਿੱਚ ਸਰਕਾਰ ਦੀ ਮਾੜੀ ਨੀਤੀ ਹੈ ਮਾੜੀ ਨੀਤੀ ਸਰਕਾਰ ਨੂੰ ਬਦਲਣੀ ਪੈਣੀ ਹੈ ਕਿ ਬਰਸ਼ਾ ਬਰਸ਼ਾਤਾ ਆਉਣ ਤੋਂ ਪਹਿਲਾਂ ਜਿਹੜੇ ਨਦੀਆਂ ਨਾਲੇ ਉਹਨਾਂ ਦੀ ਸਫਾਈ ਸਰਕਾਰ ਕਰੇ ਤੇ ਬੰਨ ਜਿਹੜੇ ਨੋ ਮਜਬੂਤ ਕੀਤੇ ਜਾਣ ਤਾਂ ਇਹ ਲੋਕਾਂ ਨੂੰ ਪਹੁੰਚਾਇਆ ਜਾ ਸਕਦਾ ਹੈ ਜਿਹੜੀ ਹੋਰ ਸਰਕਾਰ ਤੇ ਆਪਾਂ ਮੰਗ ਕਰਦੇ ਆ ਮਵਾਬਜੇ ਦੀ ਸਰਕਾਰ ਨੇ ਪਹਿਲੀ 8600 ਰੁਪਿਆ ਪਤਾ ਲੀਏ 6500 ਦਿੰਦਾ ਹੈ ਉਹਦੇ ਨਾਲ ਕੀ ਬਣਦਾ ਜੀ ਉਹਦੇ ਨਾਲ ਕੁਝ ਵੀ ਨਹੀਂ ਬਣਦਾ ਜਿੰਨੇ ਜਿਹੜੇ ਹਾਲਾਤ ਜਿੰਨੇ ਬਣੇ ਹੋਏ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ ਅੱਜ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਹੋਇਆ ਵੀ ਡਟ ਕੇ ਸਰਕਾਰ ਦੇ ਖਿਲਾਫ ਸਾਨੂੰ ਲੜਾਈ ਲੜਨੀ ਪੈਣੀ ਹੈ ਵੀ ਨਦੀਆਂ ਨਾਲੇ ਦੀ ਸਭਈ ਪਹਿਲਾ ਹੋਵੇ ਤੇ ਇਹਨਾਂ ਲੋਕਾਂ ਦੀ ਪਰਪਾਈ ਕੀਤੀ ਜਾਵੇ ਜਿਹੜੇ ਲੋਕ ਵਿਚਾਰੇ ਇਹਨਾਂ ਕੋਲ ਕੋਈ ਚੀਜ਼ ਨਹੀਂ ਰਹਿ ਗਈ ਤੂੜੀ ਨਹੀਂ ਪੱਠਾ ਨਹੀਂ ਦਾਣਾ ਨਹੀਂ ਪੱਕਾ ਨਹੀਂ ਉਹਨਾਂ ਦੀ ਸਰਕਾਰ ਤੁਰੰਤ ਪਰਪਾਈ ਕਰੇ ਤੇ ਅੱਗੇ ਤੋਂ ਇੰਤਜ਼ਾਮ ਇਹੋ ਜਿਹਾ ਕੀਤਾ ਜਾਵੇ ਕਿ ਸਰਕਾਰ ਨੂੰ ਵੀ ਨਾ ਦੁਖਾਂਦ ਚੱਲਣਾ ਪਵੇ ਤੇ ਪਬਲਿਕ ਜਿਹੜੀ ਇੰਨੀ ਪਰੇਸ਼ਾਨ ਹੁੰਦੀ ਹੈ ਘਰੋਂ ਬੇਗਰ ਹੋ ਜਾਂਦੇ ਨੇ ਇਹ ਵੀ ਨਾ ਹੋਵੇ